ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome. ਤੇ ਬਾਈ ਕੋਲ ਬਹੁਤ ਸੋਹਣੀਆਂ ਝੋਟੀਆਂ ਨੀਲੀ ਦੀਆਂ ਗੱਬਣਾ, ਤਾਜੀ ਸੂਈਆਂ ਝੋਟੀਆਂ ਬਾਈ ਕੋਲ, ਬਹੁਤ ਸੋਹਣੇ ਪਸ਼ੂ ਆ। ਤੇ ਬਾਈ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਠੀਕ ਠਾਕ ਜੀ?
ਹਾਂ, ਵਧੀਆ, ਠੀਕ ਠਾਕ ਜੀ।
ਹੋਰ ਸੁਣਾਓ?
ਹਾਂ, ਵਧੀਆ ਵਧੀਆ, ਠੀਕ ਠਾਕ ਵੀਰ ਜੀ। ਜਿੰਨੇ ਭੈਣ ਭਰਾ Mana dairy farm ਤੇ ਜੁੜੇ ਆ, ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ।
ਹਰ ਵਾਰਾਂ ਵੀਰ ਜੀ ਆਖੀਦਾ, ਸੰਗਤ ਦੇ ਨਾਲ, ਜੇ ਸੰਗਤ ਨਾਲ ਆ ਤੇ ਕੰਮ ਚੱਲਦਾ।
ਹਾਂਜੀ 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 ਹਾਂਜੀ
ਸਾਰੇ ਭੈਣ ਭਰਾ ਜਿੰਨੇ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਕਰਦੇ ਆ ਤੇ ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ ਹਾਂਜੀ ਸਹੀ ਗੱਲ ਬਾਈ ਜੀ।
ਹਾਂਜੀ, ਬਹੁਤ ਚੰਗੇ ਵੀਰ ਜੀ ਮਾਲ ਅੱਜ ਸਵੇਰ ਦੀਆਂ ਤਿੰਨ ਵੇਚਤੀਆਂ ਤੇ ਪੰਜ ਝੋਟੀਆਂ ਚੰਗੀਆਂ ਐ ਕੁਆਲਿਟੀ ਵਾਲੀਆਂ ਸਿਰੇ।
ਠੀਕ ਹੈ ਬਾਈ ਜੀ। ਠੀਕ ਜੀ।
ਹਾਂਜੀ, ਤੇ ਇੱਕ ਨੀਲੀ ਰਾਵੀ ਦਾ ਮਾਲੀ ਆਪਣੇ ਕੋਲ ਚੰਗਾ ਵੱਡਾ ਝੋਟਾ ਰਿਕਾਰਡ ਵਾਲਾ।
ਮਾਲੀ ਠੀਕ ਹੈ, ਵੱਡਾ ਰਿਕਾਰਡ ਲਾਉਂਦਾ।
ਹਾਂਜੀ ਹਾਂਜੀ, ਤੇ ਚੰਗੀਆਂ ਕੁਆਲਿਟੀ ਵਾਲੀਆਂ ਝੋਟੀਆਂ, ਕੱਲੀ ਕੱਲੀ ਡਿਟੇਲ ਦਵਾਂਗੇ।
ਠੀਕ ਜੀ। ਹਾਂਜੀ।
ਤੇ ਤੋਕੜ ਗੱਭਣ, ਬਹੁਤ ਚੰਗੇ ਜਾਨਵਰ।
ਠੀਕ ਜੀ। ਠੀਕ, ਹੋਰ ਬਾਬਾ ਜੀ ਵਧੀਆ? ਹੋਰ ਟਿੰਕ ਬਾਈ ਠੀਕ ਠਾਕ?
ਬਹੁਤ ਕਿਰਪਾ ਜੀ ਮਹਾਰਾਜ, ਬੜੀ ਕਿਰਪਾ ਬਾਬਾ ਜੀ।
ਠੀਕ, ਚਲੋ ਜੀ।
ਤੇ ਝੋਟੀ ਕੱਲੀ ਕੱਲੀ
ਬੋਲੀ ਵਿੱਚ
ਹਾਂਜੀ।
ਵਿਖਾਉਂਦੇ ਆ ਵੀਰ ਜੀ, ਪਿਓਰ ਡਾਇਮੰਡ ਦੀ ਕੱਟੀ ਆ, ਤਾਜੀ ਪਿਓਰ।
ਹਾਂ। ਹਾਂਜੀ।
ਦੂਜਾ ਸੂਆ ਝੋਟੀ ਆ,
ਕਟਾ ਮਗਰ।
ਦੂਜਾ ਸੂਆ ਝੋਟੀ।
ਦੂਜਾ ਸੂਆ ਝੋਟੀ। ਸਿੰਗੀ ਵੇਖ ਲਓ ਕੀ ਲੱਗੀ, ਅੱਖ ਵੇਖ ਲਓ ਝੋਟੀ ਦੀ ਜਗਦੀ ਪੂਰੀ।
ਠੀਕ ਹੈ ਬਾਈ। ਠੀਕ ਹੈ ਬਾਈ ਜੀ। ਤੇ
ਇਹ ਵੀਰ ਸੂਈ ਨੂੰ ਦਿਨ ਹੋ ਗਿਆ ਅੱਠ ਤੋਂ ਦਸ ਦਿਨ ਦੇ ਵਿੱਚ, ਬਾਰਾਂ ਕਿਲੋ ਬੌਲੀ ਲਾ ਲਓ, ਦੁੱਧ ਲਾ ਲਓ, ਕੱਚਾ ਦੁੱਧ ਅਜੇ ਤਿਆਰ ਹੈ ਬਿਲਕੁਲ ਬਾਰਾਂ ਕਿਲੋ।
ਹਾਂਜੀ। ਠੀਕ ਹੈ ਬਾਈ ਜੀ, ਠੀਕ ਜੀ। ਵੱਡੀ ਝੋਟੀ ਬਾਈ ਕੋਲ, ਬਿੱਲੀ ਅੱਖ ਸੋਹਣੀ। ਤੋਰੋ ਬਾਈ ਜੀ। ਲੈ ਬੱਗੀ ਨਾਥ ਦੀ ਝੋਟੀ ਅੱਜ
ਬੱਗੀ ਨਾਲ ਵੀਰ ਜੀ।
ਬਹੁਤ ਜ਼ਿਆਦਾ ਕੱਟੀ ਚੰਗੀ।
ਆ ਗਈ ਬਾਈ ਕੋਲ।
ਆ ਵੇਖੋ ਬੱਗੀ ਨਾਲ ਦੀ ਝੋਟੀ ਜੇ।
ਖਿਲਾਰੋ ਬਾਈ ਜੀ, ਖਿਲਾਰੋ।
ਆ ਵੇਖੋ ਬੱਗੀ ਨਾਲ ਦੀ ਝੋਟੀ ਜੇ।
ਦੇਖੋ ਬੱਗੀ, ਖਿਲਾਰੋ।
ਲੋ ਪੁੱਤ।
ਬੱਗੀ ਨਾਥ ਦੇ ਸਿੰਗੀ ਵੇਖੋ ਕਿੱਡੀ ਟੌਪ ਦੀ ਲੱਗੀ, ਅੱਖ ਉੱਖ ਪੂਰੀ ਸੋਹਣੀ, ਵਧੀਆ ਝੋਟੀ ਬ੍ਰਾਂਡ ਆ।
ਉਸ ਦਾ ਲੈਣ ਦੋ ਵੀਰ ਜੀ।
ਕਰ ਲਓ ਗੱਲ। ਲਓ ਜੀ।
ਲੇਵੇ ਲੂਵੇ ਦੀ ਵੀਰ ਕੱਟੀ ਦੇ ਚਵਾਈ ਇੰਨੀ ਪੋਲੀ ਲੱਗੀ ਆ ਰੂੰ ਵਰਗੀ। ਤੇ ਬਾਰਾਂ ਕਿਲੋ ਕਹਿਣ ਵਾਲਾ ਨਹੀਂ, ਚੋਣ ਵਾਲਾ ਜਿਹੜਾ ਹੁਣ ਕੱਚਾ ਦੁੱਧ ਹੈ ਝੋਟੀ।
ਸਹੀ ਗੱਲ ਜੀ। ਤੇ ਠੀਕ ਜੀ।
ਦੂਜਾ ਸੂਆ, ਚੌਦਾਂ ਪੰਦਰਾਂ ਕਿਲੋ ਦੀ ਝੋਟੀ ਦੀ ਵਧੀਆ ਆਸ ਹੈ ਝੋਟੀ, ਜਿਹੜੇ ਹਿਸਾਬ ਨਾਲ ਸਟਾਰਟਿੰਗ ਝੋਟੀ ਤੁਰੀ ਆ ਤੇ ਵੱਡੀ ਝੋਟੀ ਆ।
ਠੀਕ ਹੈ ਬਾਈ ਜੀ। ਸਹੀ ਗੱਲ। ਝੋਟਿਆ ਕੱਦ ਕਾਠ ਬਹੁਤ ਵਧੀਆ, ਲੇਵਾ ਤਗੜਾ। ਪਹਿਲਾਂ ਝੋਟੀ ਬਾਈ ਜੀ, ਦੂਜਾ ਦੂਜਾ ਸੂਆ, ਦੂਜਾ ਸੂਆ ਝੋਟੀ ਆ, ਬਹੁਤ ਸੋਹਣੀ ਰਿਕਾਰਡ ਵਾਲੀ, ਵਧੀਆ ਕੁਆਲਿਟੀ ਪੂਰੀ ਲੱਗੀ ਆ।
ਦੂਜਾ ਸੂਆ, ਦੂਜਾ ਸੂਆ। ਹਰ ਇੱਕ ਚੀਜ਼ ਵੀਰ ਪੂਰੀ ਬਿੰਦੀਆਂ ਵਾਲਾ ਚੱਡਾ ਤੇ ਹਰ ਇੱਕ ਚੀਜ਼ ਪੂਰੀ ਕੁਆਲਿਟੀ ਵਾਲਾ ਥਣ ਚੱਡਾ ਜੀ,
ਸਹੀ ਗੱਲ ਜੀ।
ਉਹ ਵੇ ਝੋਟੀ ਵੇਲੀ ਵੇਖੋ।
ਤੇ ਜ਼ਿਆਦਾ ਚੰਗੀ ਹੈ।
ਸਾਈਡ ਤੇ ਥਣ ਲਗਾ
ਸੰਗੀ ਸੰਗੀ ਖਾਓ, ਸਭ ਖਾਓ, ਥਾਂ ਥੂੰ ਖਾਓ।
ਵਧੀਆ ਥਣ ਲੱਗਾ ਬਹੁਤ ਸੋਹਣਾ ਤੇ ਬੂਥੀ ਬਾਥੀ ਬਹੁਤ ਟੌਪ ਲੱਗੀ।
ਕਟਾ ਮਗਰ ਜੇ।
ਦੇਖੋ ਪੂਰੀ ਕਮਾਲ ਵਾਲੀ।
ਹਾਂਜੀ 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 ਮਾਲੀ।
ਮਗਰ ਮਾਲੀ ਆ ਗਿਆ। ਠੀਕ ਜੀ। ਦੱਸੋ ਜੀ ਮੁੱਲ ਬਾਈ ਜੀ ਇਹਦਾ।
ਮੁੱਲ ਵੀਰ ਬਿਲਕੁਲ ਦੇਣ ਲੈਣ ਵਾਲੀ ਗੱਲ ਕਰਾਂਗੇ, ਝੋਟੀ ਦੇ ਸਮੇਂ ਦੇ ਹਿਸਾਬ ਨਾਲ ਵੇਖਦੀ ਹੈ ਸਵਾ ਲੱਖ ਦੀ, ਪਰ ਐਂਡ ਦੇਣ ਲੈਣ ਇੱਕ ਦਸ ਦੀ ਝੋਟੀ ਦੇ ਦਾਂਗੇ ਯਾਰ,
ਹਾਂਜੀ। ਹਾਂਜੀ। ਹਾਂ, ਇੱਕ ਦਾ ਦੋ।
ਦੋ ਛੱਡਾਂਗੇ ਜੀ, ਇੱਕ ਅੱਠ ਦੇ।
ਇੱਕ ਅੱਠ ਦੀ ਹਾਂ ਨਾ ਝੋਟੀ ਦਵਾਂਗੇ ਜਿਹੜੀ ਗੱਲ।
ਠੀਕ ਹੈ ਬਾਬਾ ਜੀ, ਓਕੇ।
ਠੀਕ ਹੈ ਜੀ।
ਦਾ ਢੈਂਸਾ ਵਾ।
ਠੀਕ ਹੈ ਜੀ, ਇੱਕ ਅੱਠ ਦੀ ਬਾਈ ਕਹਿੰਦਾ ਝੋਟੀ ਦੇ ਦਾਂਗੇ।
ਇੱਕ ਅੱਠ ਦੀ ਦੇਣੀ ਹੈ ਵੀਰ ਜੀ।
ਬਹੁਤ ਸੋਹਣਾ ਮੁੱਲ ਆ, ਵਧੀਆ ਬਾਈ ਜੀ, ਕੁਆਲਿਟੀ ਵਾਲਾ ਮੁੱਲ ਕੀਤਾ ਬਾਈ ਨਾਲ ਨੇ।
ਇੱਕ ਅੱਠ ਦੀ ਝੋਟੀ ਦੇਣੀ ਆ, ਪਰ ਝੋਟੀ ਆ ਨਗੀਨਾ ਟੌਪ ਕੁਆਲਿਟੀ
ਜੀ ਕੁਆਲਿਟੀ ਝੋਟੀ ਆ,
ਹਾਂਜੀ,
ਬਹੁਤ
ਦੂਜਾ ਸੂਆ ਆ, ਬਾਰਾਂ ਕਿਲੋ ਦੁੱਧ ਆ, ਕੱਟਾ ਮਗਰਿਆ, ਸੱਤਾਂ ਅੱਠ ਦੇ ਸੂਈ ਦੀ।
ਹਾਂ, ਸਹੀ ਗੱਲ ਜੇ। ਹਾਂ, ਠੀਕ ਹੈ, ਬੋਲੀ ਹੈ ਝੋਟੀ ਮਗਰ ਵਧੀਆ।
ਬਹੁਤ ਚੰਗੀ ਇੱਕ ਨਗੀਨਾ ਆ ਵੀਰ, ਜਿਹੜੀ ਗੱਲ ਆ ਹੀਰਾ ਆ।
ਸਹੀ ਗੱਲ ਜੀ। ਹਾਂ ਨਾ, ਇੱਕ ਲੱਖ ਅੱਠ ਦੀ ਬਹੁਤ ਸੋਹਣਾ ਮੁੱਲ ਕੀਤਾ ਬਾਈ ਨੇ, ਵਧੀਆ ਤੇ ਵੱਡਾ ਪੀਸ, ਵੱਡਾ ਬ੍ਰਾਂਡ ਆਇਆ ਬਾਈ ਕੋਲ, ਵਧੀਆ ਨੀਲੀ ਦੀਆਂ।
ਇੱਕ ਅੱਠ ਦੀ ਹਾਂ ਨਾ ਝੋਟੀ ਦਵਾਂਗੇ ਜਿਹੜੀ ਗੱਲ ਵੇਖ।
ਅਜੇ ਨੀਲੀ ਨੀਲੀ ਕਰਤੀ ਬਾਈ ਨਾਲ ਨੇ।
ਮੈਂ ਨਾ ਵੀਰ ਨੀਲੀਆਂ ਨੀਲੀਆਂ ਕਰਤੀਆਂ ਅੱਜ ਜਬਰ, ਤੁਹਾਨੂੰ ਦੱਸਿਆ ਸੀ ਨਾ ਪਿਛਲੀ ਵੀਡੀਓ ਆਖਿਆ ਸੀ।
ਠੀਕ ਹੈ, ਠੀਕ ਹੈ, ਬਾਬਾ ਜੀ ਨੇ ਵਚਨ ਕੀਤੇ ਕਿਉਂ ਬਾਬਾ ਜੀ?
ਜ਼ਿਆਦਾ ਹਰ ਵਾਰੀ ਇਹੋ ਕੰਮ ਬਣਿਆ ਕਰਨਾ।
ਠੀਕ ਹੈ, ਇੱਕ ਅੱਠ ਦੀ ਜੋੜੀ ਦੇਣੀ ਹੈ ਵੱਡੀ।
ਇੱਕ ਅੱਠ ਦੀ ਦੇਣੀ ਹੈ ਵੀਰ ਜੀ। ਆ ਦੂਜਾ ਵੱਡਾ ਆ ਗਿਆ ਬ੍ਰਾਂਡ।
ਬਾਕੀ ਵੀਰ ਜੀ ਆ ਮੈਂ ਵੀ ਚੰਗੀ ਵੱਡੀ ਇਹ ਵੀਰ ਹੁਣ ਸੂਣ ਵਾਲੀ ਆ ਮਹੀਂ, ਅਜੇ ਹਫਤਾ ਲੈ ਜੂਗੀ ਇਹ।
ਤਾਂ ਵੇਖੋ ਥੱਲੇ ਨਜ਼ਾਰੇ ਬੰਦੇ ਆ ਤੇ। ਹਾਂਜੀ,
ਕੋਈ ਆਪ ਅੰਦਾਜ਼ਾ ਲਾ ਕੇ ਮੈਂ ਲੱਲੇ ਜਿਸ ਤਰ੍ਹਾਂ ਦਾ ਜੁਗਾੜ ਲੱਗਾ, ਕਿੰਨਾ ਮੈਂ ਨੇ ਦੁੱਧ ਕੱਢਣਾ, ਕਿੱਡਾ ਮੈਂ ਦਾ ਕੱਦ ਆ ਤੇ ਕਿੰਨਾ ਮੈਂ ਦੁੱਧ ਕੱਢੂਗੀ।
ਸਹੀ ਗੱਲ, ਸਹੀ ਗੱਲ ਬਾਈ ਜੀ, ਸਹੀ ਗੱਲ ਜੀ। ਠੀਕ ਹੈ, ਸੂਆ ਬਾਈ ਕਿੰਨਾ ਹੋਊਗਾ ਇਹ?
ਇਹ ਤੀਜਾ ਸੂਆ ਐਰਕਾ ਮੈਂ
ਠੀਕ ਹੈ, ਸੁਣਾ ਗਾ।
ਤੀਜਾ ਸੂਆ, ਵੱਡਾ ਬ੍ਰਾਂਡ, ਵੱਡਾ ਟਰੱਕ ਆਇਆ।
ਸੂਣੀ ਜਿਹੜੀ, ਪਰ ਜਿਹੜਾ ਇਹਨੂੰ ਮੈਂ ਨੂੰ ਲੇਵਾ ਲੱਗਾ ਨਾ
ਠੀਕ ਜੇ ਬਾਈ, ਲੇਵਾ ਮੈਂ ਕਹਿੰਦਾ ਵੀ ਤਗੜਾ ਹੀ ਆ ਤੇ ਕਮਾਲਾਂ ਵਾਲਾ।
ਬਹੁਤ ਜ਼ਿਆਦਾ ਵੀਰ, ਅਜੇ ਮਹੀਂ ਚਾਰ ਪੰਜ ਦਿਨ ਨਹੀਂ ਮੈਂ ਸੂੰਦੀ ਤੇ ਲੇਵਾ ਵੇ ਫੁੱਟ ਫੁੱਟ ਤੇ ਥਣ।
ਸਹੀ ਗੱਲ ਬਾਈ, ਸਹੀ ਗੱਲ ਜੇ। ਵਧੀਆ ਦੁੱਧ ਦੁੱਧ ਕਿੰਨਾ ਪਾਉਂਦੀ ਰਹੀ ਪਹਿਲੇ ਸੂਏ, ਦੂਜੇ ਸੂਏ?
ਦੁੱਧ ਵੀਰ ਇਹ ਗਾੜੀ ਹੁਣ ਕਿਸੇ ਨੇ ਆਪਣੀ ਸਮਝ ਵਰਤ ਕੇ ਲੈਣੀ ਆ। ਕਹਿੰਦੇ ਵੀ ਅਠਾਰਾਂ ਕਿਲੋ ਸਤਾਰਾਂ ਕਿਲੋ ਮੈਂ ਨੇ ਦੁੱਧ ਪਿਛਲੇ ਸੂਏ ਕੰਡੇ ਤੇ ਚੜਾਇਆ, ਉਹਨਾਂ ਦੀ ਕਹਿਣ ਦੀ ਗੱਲ ਆ।
ਨਾ ਆਹ ਸਾਡੀ ਦੇ ਸਾਡੇ ਸਾਡੇ ਦੇ ਕੋਲ ਗੱਭਣ ਆ ਤੇ ਨਾ ਗੱਭਣ ਵੱਡੀ।
ਆਪਣੇ ਕੋਲ ਆ ਗੱਭਣ ਮੈਂ ਤੇ ਜੇ ਚਲੋ ਮੈਂ ਨਸਲੀ ਹੈ, ਦੁੱਧ ਵਾਲੀ ਆ ਤੇ ਦੁੱਧ ਕੱਢੂਗੀ ਵੀ ਜਿਹੜੀ ਗੱਲ ਆ।
ਹਾਂਜੀ, ਦੁੱਧ ਦੇ ਸਹੀ ਗੱਲ ਹੈ, ਵੱਡੀ ਬ੍ਰਾਂਡ ਪੀਸ ਆਇਆ ਆ ਤਾਂ ਵੀ ਲਹੂ ਵਾਲੀ, ਖੂਨ ਵਾਲੀ, ਵਧੀਆ ਵਧੀਆ ਮੱਝ ਤਗੜੀ ਸੋਹਣੀ,
ਪਰ ਮੈਂ ਜਿਹਨੂੰ ਕਹਿੰਦੇ ਆ ਇੱਕ ਹਾਥੀ ਦਾ ਬੱਚਾ। ਹਾਂਜੀ ਹਾਂਜੀ
ਬਾਰਾਂ ਕਿਲੋ ਦੁੱਧ ਆ।
ਵਧੀਆ ਜੀ,
ਜ਼ਿਆਦਾ ਕੁਆਲਿਟੀ ਵਾਲੀ ਮੈਂ ਆ ਵੀਰ, ਨਸਲੀ ਤੇ ਵੱਡੀ।
ਵਧੀਆ। ਤੇ ਕਿੰਨੇ ਦਿਨ ਬਾਈ ਲੈ ਜੂਗੀ?
ਇਹ ਦਿਨ ਵੀਰ ਜੀ ਤਿੰਨ ਤੋਂ ਚਾਰ ਦਿਨ ਦੇ ਵਿੱਚ ਲੈ ਜਾਊਗੀ ਤੇ ਪਰ ਇੱਕ ਯਾਦਗਿਰੀ ਮੈਂ ਆ, ਨਿਸ਼ਾਨਾ ਇੱਕ ਕੇ ਘਰ ਦੁੱਧ ਚੋਣ ਵਾਲੀ
ਹਾਂਜੀ, ਸਹੀ ਗੱਲ ਹੈ, ਵੱਡੀ ਬ੍ਰਾਂਡ, ਵੱਡਾ ਪੀਸ। ਥਾਂ ਦੀ ਕੁਆਲਿਟੀ ਕਰੋ ਚੈੱਕ, ਲੇਵੇ ਦੀ ਕੁਆਲਿਟੀ ਕਰੋ ਚੈੱਕ। ਤੇ ਕਿੱਥੋਂ ਬਾਬਾ ਜੀ ਪੀਸ ਆਉਂਦੇ ਕਾੜੇ ਕਾੜੇ ਕਾਂ?
ਬਹੁਤ ਜ਼ਿਆਦਾ।
ਉਹ ਇਹ ਪਰਮਾਤਮਾ ਦੇਣ ਵਾਲਾ ਵੀਰ ਜੀ।
ਸਹੀ ਗੱਲ ਜੀ।
ਐ ਜੇ ਵੇਖੋ ਤਾਂ ਜਾਨਵਰ ਜੇ ਲੱਭਿਆ ਨਹੀਂ ਲੱਭਦੇ।
ਹਾਂਜੀ, ਸਹੀ ਗੱਲ ਬਾਬਾ ਜੀ, ਤੁਸੀਂ ਕਿਹਾ ਸੀ ਵੀ ਫਰਮਾਇਸ਼ ਆਊਗੀ ਨੀਲੀ ਦੀਆਂ, ਤੁਸੀਂ
ਪਰ ਨਾ
ਨਹੀਂ ਨਹੀਂ ਹਾਂ,
ਲਿਆਤੀਆਂ। ਬਾਬਾ ਜੀ ਕਰਾ ਦਿੰਦੇ ਹੱਥ ਤੇ ਦੇਖੋ।
ਆ ਪੁੱਠਾ ਵੇਖ ਵੀਰ, ਮੈਂ ਦਾ ਰੂਹ ਖੁਸ਼ ਹੁੰਦੀ ਮੈਂ ਹਲ ਵੇਖ ਕੇ ਕਿ
ਸਹੀ ਗੱਲ, ਸਹੀ ਗੱਲ ਭਾਈ,
ਨਾਲਾਂ ਦੀ ਦੀਆਂ ਮੈਂ ਸਰੀਰ
ਇਹ ਨਾ ਵੀਰ ਨਹੀਂ ਆਏ ਆ ਮੈਂ ਦੇ ਉੱਤੇ ਤੇ ਚਲੋ ਵੇਚਣ ਵਾਲੇ ਵੀਰ ਆ ਤੇ ਆਓ ਭਾ ਹੁਣੀ ਨਹੀਂ ਲੈਣ ਦੇ, ਵੇਚਣ ਵਾਲੇ ਵੀਰ ਆਏ ਆ ਤੇ ਮਹੀਂ ਜੇ ਨਹੀਂ ਲੈਂਦੇ ਤੇ ਫਿਰ ਮੈਂ ਫੋਨ ਤੇ ਫੋਨ ਤੇ ਜਿਹੜੀ
ਸਹੀ ਗੱਲ। ਹੂੰ, ਠੀਕ ਜੀ, ਠੀਕ। ਹਾਂ, ਮੈਂ ਫੋਨ ਤੇ ਹੋ ਜਾਊਗੀ ਤੇ ਗਾਹਕ ਆਏ ਆ, ਜੇ ਨਹੀਂ ਲੈਂਦੇ ਫੋਨ ਤੇ ਹੋ ਜਾਊਗੀ। ਵੱਡਾ ਪੀਸ ਆਣਾ ਬਾਬਾ ਜੀ,
ਉਹਦਾ ਵੀ ਫੋਨ ਕਰ।
ਇਹ ਸੌਦਾ ਜੇ ਹੋਇਆ ਨਹੀਂ ਤਰ੍ਹਾਂ, ਜੇ ਹੋ ਜੂਗਾ ਤੇ ਤਾਂ ਵੀ ਚੰਗੀ ਗੱਲ ਹੈ, ਨਹੀਂ ਜੇ
ਸੌਦਾ ਹੋਇਆ ਨਹੀਂ ਹੁੰਦਾ ਜੇ।
ਨਹੀਂ, ਫੋਨ ਕਰਨ ਵੀਰ।
ਕੋਈ ਗੱਲ ਨਹੀਂ, ਫੋਨ ਕਰ।
ਹਾਂ, ਫੋਨ ਕਰਨ ਜ਼ਰੂਰ।
ਫੋਨ ਕਰਨਾ। ਚੰਗੀ ਜ਼ਬਰ ਮਹੀਂ ਆ, ਅਸਲ ਦੁੱਧ ਵਾਲੀ ਮਹੀਂ।
ਵੱਡੀ ਮੈਂ ਬ੍ਰਾਂਡਰ ਬ੍ਰਾਂਡ ਆਉਂਦਾ ਇੱਕ ਬ੍ਰਾਂਡ, ਵੱਡੀ ਗੱਡੀ ਲੱਗਣ ਵਾਲੀ ਆ।
ਹਾਂਜੀ, ਕਿੰਨਾ ਵੀਰ ਫੁੱਟ ਫੁੱਟ ਦਾ ਲੇਵਾ ਮੈਂ ਨੂੰ ਲੱਗਾ, ਵੇਖੋ ਸੂਣ ਨੂੰ ਮੈਂ ਚੜੀ ਤਾਂ
ਸਹੀ ਗੱਲ। ਸਾਈਡ ਤੇ ਬਾਜੀ, ਸਾਈਡ ਤੇ ਹੋ, ਅੱਗੋਂ ਖਾ ਦਈਏ ਯਾਰਾ।
ਸ਼ੇਰ ਦਾ ਬੱਚਾ।
ਪੂਰੀ ਤਗੜੀ
ਬਾਕੀ ਗਾੜੀ ਵੀਰ ਜੀ ਆ ਗਈ ਨੀਲੀ ਰਾਵੀ, ਕਹਿੰਦੇ ਬਾਰਡਰ ਵਾਲੀ,
ਬਾਕੀ ਫੇਰ ਨੀਲੀ ਰਾਵੀ ਆ ਗਈ ਜੇ।
ਆ ਜੀ।
ਬਾਰਡਰ ਵਾਲੀ ਨੀਲੀ, ਅੱਖ ਵੇ
ਦੇਖੋ ਵੀਰ ਜੀ, ਵਿੰਗਾ ਕੱਟ ਲਗਾ।
ਠੀਕ ਹੈ, ਠੀਕ ਹੈ ਬਾਈ ਜੀ।
ਟੇਢਾ ਕੱਟ ਤੇ ਗੱਭਣ ਤਿਆਰ ਨਹੀਂ ਆ।
ਹਾਂਜੀ, ਠੀਕ, ਤਿਆਰ ਆ।
ਮੈਂ ਅੱਜ ਰਾਤ ਸੂਬੇ ਛੇ ਸੂਬੇ
ਦੁੱਧ ਵੀਰ ਪਤਾ ਗੱਲ ਕੀ, ਮਹੀਂ ਚੱਲ ਵੀਰ ਜੀ ਜਦੋਂ ਲਈਏ ਸਾਡਾ ਤੇ ਫਰਜ਼ ਬਣਦਾ ਵੀ ਅਗਲੇ ਨੂੰ ਡਿਟੇਲ ਪਹਿਲਾਂ ਮੈਂ ਦੀ ਪੁੱਛੀ ਦੀ ਵੀ ਕੀ ਹਿਸਾਬ ਕਿਤਾਬ ਆ, ਕਿੰਨਾ ਕੁ ਦੁੱਧ ਦਿੰਦੀ ਹੈ।
ਹਾਂਜੀ ਹਾਂਜੀ, ਸਹੀ ਗੱਲ।
ਜਿਹੜੀ ਗੱਲ ਉਹ ਆਂਦੇ ਵੀ ਮਹੀਂ ਤੀਜਾ ਸੂਆ ਐਰਕਾ ਮਹੀਂ ਸੋਹਣੀ ਆ, ਸਿਰਫ ਮਹੀਂ ਇੱਕੋ ਮਹੀਨਾ ਮਹੀਂ ਭੱਜਦੀ ਆ ਤੇ ਬਾਰਾਂ ਤੇਰਾਂ ਕਿਲੋ ਬਾਰਾਂ ਤੇਰਾਂ ਕਿਲੋ ਮਹੀਂ ਵਧੀਆ ਦੁੱਧ ਕੱਢਦੀ ਸਾਡੀ, ਵਧੀਆ ਦੁੱਧ ਮਹੀਂ ਕੱਢਦੀ।
ਹਾਂ, ਬਾਰਾਂ ਤੇਰਾਂ ਕਿਲੋ ਦੁੱਧ ਵਧੀਆ ਕੱਢਦੀ ਰਹੀ ਆ। ਠੀਕ ਹੈ ਬਾਈ ਜੀ, ਠੀਕ ਹੈ, ਸਹੀ ਗੱਲ।
ਜਿਹੜੀ ਗੱਲ ਤਾਂ ਮੈਂ ਤਾਂ ਥਣ ਭਾਂਡਾ ਹੀ ਦੱਸਦਾ ਆ ਵੀ ਮੈਂ ਨੇ ਦੁੱਧ ਵਾਲੀ ਆ, ਦੁੱਧ ਕੱਢਣਾ।
ਵੀ ਦੁੱਧ ਵਾਲੀ ਚੀਜ਼ ਆ, ਉਹਦੇ ਪਰਖ ਲੈ ਬੰਦੇ ਨੇ ਆਪੇ ਪਛਾਣ ਜਾਣੀ।
ਤੇ ਬਾਕੀ ਵੀਰ ਜੀ ਰੇਟ ਬਿਲਕੁਲ ਜਾਇਜ਼, ਰੇਟ ਜਾਇਜ਼ ਜੈਸ ਨੋ ਜੇ ਮੁੱਲ ਕਰਾਂਗੇ, ਜਿਹੜੀ ਗੱਲ ਜਿੰਨੇ ਦੀ ਮੈਂ ਦੇ ਹੀ ਦੇਣੀ।
ਹਾਂ, ਜੈ ਸਾਨੂੰ ਠੀਕ ਆ, ਉਹ ਤੇ ਕਰਦੇ ਆ।
ਕੱਟ ਵਿੰਗਾ ਲਗਾ ਵੀਰ ਜੀ, ਵੇਖੋ।
ਠੀਕ ਹੈ, ਵੇਖੋ ਅੱਖ ਉੱਖ ਪੂਰੀ ਸੋਹਣੀ ਲੱਗੀ ਆ, ਪੂਰੀ ਵਧੀਆ ਮੈਂ ਆ ਬੱਗੀ ਨਾਫ ਦੀ।
ਹਾਂ, ਇਹ ਬੱਗੀ ਨਾਖ ਜੇ,
ਠੀਕ ਹੈ ਜੀ, ਲੈ ਜਾਓ ਬਾਈ ਜੀ, ਲੈ ਤੋਰੋ।
ਇਹ ਬੱਗੀ ਨਾਖ ਦੀ ਜੇ।
ਬਿਲਕੁਲ ਤਿਆਰ ਹੈ ਵੀਰ, ਅੱਜ ਸੂਵੇ ਸਵੇਰੇ ਸੂਵੇ।
ਹਾਂਜੀ,
ਹਾਂ,
ਵਧੀਆ ਮੱਝ ਲੇਵੇ ਖੁੱਲੇ ਵਾਲੀ ਮੱਝ ਆ।
ਲੇਵੇ ਖੁੱਲੇ ਵਾਲੀ ਫਿਰ ਵੀਰ, ਜ਼ਿਆਦਾ ਕੁਆਲਿਟੀ ਵਾਲੀ ਮਹੀਂ।
ਹਾਂਜੀ, ਜ਼ਿਆਦਾ ਕੁਆਲਿਟੀ ਦਾ ਕੀ ਮੁੱਲ ਬਾਈ ਜੀ ਫਿਰ?
ਮੁੱਲ ਵੀਰ ਇਹਦਾ ਦੇਣ ਲੈਣ ਜਿਹਾ ਕਰਾਂਗੇ।
ਹਾਂ,
ਮਹੀਂ ਵਿਕਦੀ ਸਮੇਂ ਦੇ ਹਿਸਾਬ ਨਾਲ ਪਚਾਸੀ ਹਜ਼ਾਰ ਦੀ, ਮੀਂਹ ਪੈ ਗਿਆ ਤੇ ਮਾਲ ਬੜਾ ਡਿਆ ਮਿਲਣ, ਤੇ ਭਾਅ ਨਾਲ ਬਿਲਕੁਲ
ਪਚਾਸੀ ਹਜ਼ਾਰ ਦੀ। ਠੀਕ ਜੀ।
ਨਾ
ਦਵਾਂਗੇ।
ਹਾਂਜੀ
ਜਿਹੜਾ ਦੇਣ ਲੈਣ ਦਾ ਮੁੱਲ ਕਰਾਂਗੇ, ਮੁੱਲ ਅਸੀਂ ਦੋ ਛੱਡ ਦਾਂਗੇ, ਦੋ
ਹਾਂਜੀ, ਦੋ
ਕਰਦਾ ਹੀ ਆ ਉਸ ਤੱਕ
ਹਜ਼ਾਰ।
ਹਾਂ ਨਾ ਹੀ ਪਝੱਤਰ ਦੀ ਮਹੀਂ
ਪਝੱਤਰ ਦੀ
ਹਾਂ ਨਾ, ਠੀਕ ਆ।
ਦਵਾਂਗੇ, ਜਿਹੜੀ ਗੱਲ
ਤਾਂ ਕਿਉਂ ਦੇਂਦੇ ਆ?
ਹਾਂ
ਅਜੇ ਪੰਜ ਡੰਗਰ ਬਾਹਰ ਲਏ ਅਸੀਂ, ਇਹ ਨਹੀਂ ਫੋਨ ਮਾਰਦੇ ਆ ਜਤਨਾ, ਪਰ ਸਵੇਰੇ
ਲਏ ਆ ਸਿਰੇ ਫੇਰ ਆਊਗੀ।
ਹਾਂ, ਠੀਕ ਆ।
ਫੇਰ ਆਉਣ ਖਣੋ ਦੇਂਦੇ ਵੀ ਵਿਕ ਜੇ।
ਪਝੱਤਰ ਹਜ਼ਾਰ ਦੀ ਹਾਂ ਨਾ ਵੱਡੀ ਮੱਝ ਬਾਈ ਕੋਲ, ਖੁੱਲਾ ਲੇਵਾ ਕੋਈ ਫੜੇ ਵਾਲੀ।
ਹਾਂ,
ਹਾਂ
ਬਹੁਤ ਜ਼ਿਆਦਾ ਚੰਗੀ
ਵੇਖੋ ਥਾਂ ਥੁਣ ਕੀ ਲਗਾ, ਕਮਾਲਾਂ ਪਈਆਂ ਆ। ਅਜੇ ਇੱਕ ਦੋ ਦਿਨ ਭਾਵੇਂ ਰਾਤ ਵਾਲਾ ਸੂਬੇ ਸ਼ਾਇਦ ਖੜ ਵੀ ਸਕਦੀ ਆ ਤੇ ਵਧੀਆ ਖੁੱਲੀ ਮੱਝ ਆ ਵਧੀਆ।
ਹਾਂਜੀ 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 ਹਾਂਜੀ।
ਤੇ ਪਝੱਤਰ ਹਜ਼ਾਰ ਦੀ ਹਾਂ ਨਾ ਵੱਡੀ ਮੱਝ।
ਪਰਮਟੀ। ਹਾਂ ਨਾ ਦੇਣ ਲੈਣ। ਹਾਂਜੀ, ਬਾਕੀ ਗਾੜੀ ਵੀਰ ਜੀ ਆ ਗਿਆ, ਬਾਕੀ ਗਾੜੀ ਆ ਗਿਆ ਹੀਰਾ।
ਠੀਕ ਆ, ਅੱਖ ਉੱਖ ਪੂਰੀ ਸੋਹਣੀ।
ਆਹ ਵੇਖਿਓ, ਪਹਿਲਾਂ ਕੱਟੀ ਹੋਈ ਆ, ਅੱਗੋਂ ਦੇ ਪਿੱਛੇ ਬਹਿ ਪਿੱਛੇ ਦੀ ਬਹਿ ਜਾ, ਇਹੋ ਜਿਹਾ ਨਗੀਨਾ ਨਹੀਂ ਪਹਿਣਾ ਲੱਭਦਾ।
ਹੀਰਾ। ਹਾਂਜੀ, ਠੀਕ ਆ ਬਾਈ ਜੀ, ਠੰਡੀ। ਸਹੀ ਗੱਲ, ਸਹੀ ਗੱਲ, ਸਹੀ ਗੱਲ, ਸਹੀ ਗੱਲ।
ਆਹ ਵੇ ਹੀਰਾ, ਜਿਹੜੀ ਗੱਲ ਆ, ਇਹ ਵੀਰ ਹੁਣੇ ਝੋਟੀ ਆਈ ਆ, ਚੋ ਕੇ ਝੋਟੀ ਲਿਆਂਦੀ ਆ, ਅੱਜ ਹੀ ਕਿਸੇ ਦੇ ਘਰੋਂ ਝੋਟੀ ਲਈ ਆ, ਚੋ ਕੇ ਆਈ।
ਹਾਂ ਹਾਂ, ਠੀਕ ਠੀਕ ਹੈ।
ਜਿਹੜੀ ਗੱਲ ਆ, ਅਜੇ ਬੌਲਾ ਹੀ ਆ, ਪੰਜ ਚਾਰ ਕਿਲੋ ਛੇ ਕਿਲੋ, ਜਿਹੜੀ ਗੱਲ ਆ ਤਾਜ਼ੀ ਸੂਈ, ਕੱਲ ਦੀ
ਜੈਡ ਬਲੈਕ ਆ, ਥੋੜੀ ਪੂਛ ਚਿੱਟੀ ਹੈ।
ਇਹ ਇਹ ਮੱਝ ਆ, ਬੱਕਰੀ ਨੂੰ ਲੱਤ ਮਾਰ ਜਾਂਦੀ ਆ।
ਸੂਈ।
ਹਾਂ,
ਹਾਂ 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 ਹੂੰ।
ਮੈਂ ਬੱਕਰੀਆਂ ਲੱਤ ਮਾਰਨੀਆਂ, ਪਰ ਇਹ ਝੋਟੀ ਨਾ ਲੱਤ ਮਾਰੂਗੀ, ਮੂੰਹ ਚੌਗੀ, ਪਹਿਲਣ ਕੱਟੀ, ਪਹਿਲਣ ਨੂੰ ਥਣ ਵੇਖ ਵੀਰ ਕੀ ਲੱਗਾ।
ਸਹੀ ਗੱਲ ਬਾਈ, ਬਹੁਤ ਸੋਹਣਾ ਥਣ ਲੱਗਾ।
ਜਿਹੜੀ ਗੱਲ ਆ, ਅਜੇ ਬੌਲਾ ਆ, ਤਾਜ਼ੀ ਬਿਲਕੁਲ ਸੂਈ ਆ,
ਹਾਂਜੀ,
ਬਹੁਤ ਜ਼ਿਆਦਾ ਠੰਡੀ ਕੱਟੀ, ਇੱਥੇ ਛੱਡ ਕੇ ਵੀਰ ਭਾਵੇਂ ਥੱਲੇ ਬਹਿ ਜੇ ਪਲੂਣ।
ਉਹ ਝੋਟੀ ਆ ਉਹਦੇ ਦੋ ਝੋਟੀ ਆ।
ਲੈ ਪਰਾਂ ਪਰਾਂ ਕਰੋ। ਠੀਕ ਹੈ ਬਾਈ, ਬਹੁਤ ਸੋਹਣੀ ਸਿੰਗੀ ਸੁੰਗੀ ਵਿਖਾਉਣੇ ਜਰਾ, ਤੁਹਾਨੂੰ ਚੈੱਕ ਕਰਾਉਨੇ ਆ।
ਚੰਗੀ ਲੱਗੀ ਨਹੀਂ ਨਹੀਂ ਵੇਖੋ ਵੀਰ ਜੀ,
ਦੇਖੋ ਜਰਾ, ਸਿੰਗੀ ਸੁੰਗੀ ਬਹੁਤ ਸੋਹਣੀ ਲੱਗੀ, ਅੱਖ ਉੱਖ ਬਹੁਤ ਵਧੀਆ।
ਹਰਿਆਣੇ ਦੇ ਮੈਂ ਮੈਂ ਕੱਟੀ ਕੱਟੀ ਉਧਰ ਦੀ ਆ,
ਆ ਵੀਰ ਵੇ ਫੇਰ ਫੇਰ ਬਹਿ ਜਾ ਭਾਵੇਂ ਵੀਰ, ਦੋਵੇਂ
ਉਧਰ ਦੀ ਕੱਟੀ ਆਈ।
ਉਧਰ ਦੀ ਉਧਰ ਦੀ।
ਦੋਵੇਂ ਬੰਨੇ ਬੈਠੇ ਰਹੋ, ਇੰਨੀ ਠੰਡੀ ਆ। ਵੇ
ਹਾਂ, ਬੋਲ ਬਹਿ ਇੱਧਰ।
ਬਹਿ ਭੋਲੂ ਜੀ, ਤੁਸੀਂ ਬਹੋ।
ਆਹ ਵੇਖੋ,
ਦੇਖੋ ਜੀ,
ਕੱਟੀ ਆ।
ਠੰਡੀ ਬਹੁਤ
ਲਾ ਲਓ ਜੋ।
ਉਹ ਮੁੱਲ ਡਰਦੀ, ਡੰਡਾ ਜਿਹਾ ਫੜਿਆ।
ਜ਼ਿਆਦਾ ਆਵੇ,
ਡਰਦੀ, ਡੰਡਾ ਫੜਿਆ ਨਾ ਉਹਨੇ, ਡੰਡਾ ਨਾ ਫੜਿਆ ਕਰ ਓਏ।
ਕੱਟੀ ਕੱਟੀ ਵੀਰ ਜੀ ਪੱਧਰ ਦੀ ਜੇ।
ਛੋਟੀ ਫੜੀ ਤਾਂ ਕਰਕੇ।
ਪਰ ਨਾ ਕੱਟੀ ਵੀਰ ਬਹੁਤ ਜ਼ਿਆਦਾ ਨਗੀਨਾ ਆਵੇ।
ਹਾਂ, ਕੋਈ ਨਹੀਂ। ਬਹੁਤ ਸੋਹਣੇ, ਵਧੀਆ ਝੋਟੀ।
ਪਹਿਲਣ ਝੋਟੀ ਨੂੰ ਇਹੋ ਜਿਹਾ ਥਣ ਹੀ ਨਹੀਂ ਲੱਗਦਾ।
ਸਹੀ ਗੱਲ ਬਾਈ ਜੀ, ਵਧੀਆ ਝੋਟੀ।
ਬਿਲਕੁਲ ਤਾਜ਼ੀ ਕੱਲ੍ਹ ਦੀ ਸੂਈ।
ਠੀਕ ਜੀ। ਬਹੁਤ ਸੋਹਣੀ ਝੋਟੀ ਬਾਈ ਕੋਲ ਆਈ ਹੈ। ਤੇ ਕੀ ਮੁੱਲ ਪਰ ਆਈ ਜੀ ਬਾਈ ਜੀ ਇਹਦਾ?
ਮੁੱਲ ਵੀਰ ਇਹ ਚੰਗੀ ਮਹੀਂ ਦੀ ਕੱਟੀ ਆ, ਖਾਨਦਾਨੀ ਮਹੀਂ ਦੀ, ਤੇ ਬਿਲਕੁਲ ਭਾਲ ਜੈਸ ਨੂੰ ਦਵਾਂਗੇ, ਇੰਨੇ ਦੀਆਂ ਪਿਛਲੇ ਘਰੋਂ ਨਹੀਂ ਖੁੱਲਦੀਆਂ।
ਹਾਂਜੀ। ਹੂੰ ਹਾਂਜੀ ਹਾਂਜੀ।
ਮੁੱਲ ਕਰੀਏ ਜੋ ਮਰਜ਼ੀ, ਅੱਸੀ ਚ ਦੋ ਛੱਡਾਂਗੇ,
ਅੱਸੀ ਜੋ
ਇਹ ਪਝੱਤਰ ਦੀ।
ਹਾਂ
ਪਝੱਤਰ ਦੀ।
ਹਾਂ,
ਠੀਕ ਹੈ ਬਾਬਾ ਜੀ,
ਨਾ ਦੇ ਦਾਂਗੇ ਜਿਹੜੀ ਗੱਲ ਹੈ।
ਪਝੱਤਰ ਦੀ।
ਪਝੱਤਰ ਹਜ਼ਾਰ ਦੀ ਬਾਈ ਕਹਿੰਦਾ ਝੋਟੀ ਦੇਣੀ ਹੈ, ਤਾਜੀ ਸੂਈ, ਇੱਕ ਦੋ ਦਿਨ ਹੋ ਗਏ ਸੂਈ ਨੂੰ।
ਹਾਂ
ਇੱਕ ਇਹ ਲੋਹਾ ਭਾ ਮਾਰਦੀ ਏ।
ਤੇ ਬੋਲਾ ਹੀ ਆ ਜੇ ਹਨਾ, ਬੋਲੀ ਆ।
ਧੁੱਪੇ ਧੁੱਪੇ ਕੋਈ ਕਾਲਾ ਰੰਗ ਦਿਖਾਉਂਦੀ ਆ, ਛਾਵੇਂ ਲੋਹਾ ਰੰਗ ਦਿਖਾਊਗੀ ਆ ਵੇਖੋ।
ਹਾਂ ਅੱਛਾ,
ਪਰ ਵੀਰ ਪਝੱਤਰ ਹਜ਼ਾਰ ਦੀ ਸਾਰਾ ਸੂਆ ਚੋਲੇ ਤੋਕੜ ਕੱਟੀ ਵੇਚ ਦੀ
ਦੇਖੋ,
ਠੀਕ ਆ।
ਇਹੋ ਜੀ
ਪਝੱਤਰ ਹਜ਼ਾਰ ਦੀ ਤੋਕੜ, ਵਧੀਆ ਤਾਜੀ ਸੂਈ ਝੋਟੀ ਵੀ। ਬੱਚਾ ਕਿਤੇ ਦਾ ਆ ਜਾ ਬੱਚਾ।
ਤਾਜ਼ੀ ਸੂਈ ਕੱਟੀ ਆ ਜੇ ਬੱਚਾ।
ਹਾਂਜੀ ਜੀ।
ਕੱਟਾ ਮਗਰ ਦੇ ਵਿੱਚ ਜੀ, ਨਾੜੂ ਨਾਲ ਆ ਜੇ।
ਕਟਾ ਮਗਰ ਤੇ ਤਾਜੀ ਸੂਈ, ਠੀਕ ਨਾਲ।
ਵੇਲਾ ਵੀਰ ਇੰਨੀ ਠੰਡੀ, ਹੱਥ ਲਾਉਣ ਦੇ ਨਾਲ ਪਸਮਾ ਲੱਗ ਗਈ ਝੋਟੀ ਮਿੰਟ ਤੋਂ ਪਹਿਲਾਂ।
ਹਾਂ,
ਸਹੀ ਗੱਲ ਬਾਈ ਜੀ, ਸਹੀ ਗੱਲ।
ਥਣ ਠੋਕ ਗਈ ਮਿੰਟ ਤੋਂ ਪਹਿਲਾਂ, ਇੰਨੀ ਜ਼ਿਆਦਾ ਠੰਡੀ ਆਵੇ।
ਬਹੁਤ ਸੋਹਣੀ ਝੋਟੀ ਆ। ਸਿੱਧੀ ਕਰੋ ਮਾੜੀ ਜਿਹੀ, ਸਿੱਧੇ ਕਰੋ, ਖਾ ਜੇ ਟੇਢਾ ਹੈ ਨਾ, ਲੱਤ ਟੇਢੀ ਕੀਤੀ ਇਹਨੇ।
ਇਹ ਮਾਸਾ ਭਾਈ ਛਾਲਿਆ ਇੱਕ ਧਾਰ ਦਾ ਨਹੀਂ ਵੀਰ, ਉਧਰ ਉਧਰ ਹੀ ਫਰਕ, ਠੰਡੀ ਵੇਲਾ ਕੱਟੀ ਕਿੰਨੀ
ਹਾਂ, ਭਾਲ ਭੁੱਲ ਪਈ। ਠੀਕ, ਠੰਡੀ ਵਧੀਆ। ਪਝੱਤਰ ਹਜ਼ਾਰ ਦੀ ਹਾਂ ਨਾ ਝੋਟੀ।
ਆ। ਵੀਰ ਝੋਟੀ ਵੇਚ ਗਈ ਸੀ ਆਪਣੇ ਕੋ, ਉਹ ਚੈਨਲ ਤੇ ਕੱਢ ਸਕਦਾ ਜਿਹੜੀ ਗੱਲ ਆ।
ਹਾਂਜੀ। ਠੀਕ ਜੀ।
ਆਪਣੇ ਕੋ ਝੋਟੀ ਵਿਕ ਗਈ ਸੀ ਇੱਕ ਚਾਲੀ ਦੀ, ਸੋਲਾਂ ਕਿਲੋ ਦੁੱਧ ਝੋਟੀ ਕੋ ਚਵਾ ਕੇ ਦਿੱਤਾ ਸੀ।
ਇੱਕ ਚਾਲੀ ਦੀ।
ਤੇ ਹੁਣ ਝੋਟੀ ਦੋਵਾਂ ਮਹੀਨਿਆਂ ਤੋਂ ਅਜੇ ਅੰਦਰ ਆ, ਪਰ ਅਸੀਂ ਗੱਭਣ ਕਰਕੇ ਨਹੀਂ ਦੇਣੀ, ਖਾਲੀ ਕਰਕੇ ਦੇਵਾਂਗੇ।
ਹਾਂ, ਵੀ ਖਾਲੀ ਕਰਕੇ ਦੇਣੀ ਆ, ਕੋਈ ਗਰੰਟੀ ਨਹੀਂ।
ਖਾਲੀ ਕਰਕੇ ਦੇਵਾਂਗੇ। ਅੱਠ ਕਿਲੋ ਦੁੱਧ, ਸੱਤ ਪੱਕਾ ਲਾ ਲਏ ਹੁਣ ਝੋਟੀ।
ਸੱਤ ਕਿਲੋ ਪੱਕਾ ਲਾ ਲੇ।
ਅੱਜ ਉਹਨਾਂ ਕੋਲ ਵੱਡੀ ਝੋਟੀ ਆਪਣੇ ਕੋਲ ਸੱਜਰ ਲੈ ਗਏ ਬੰਦੇ, ਨਾਲ ਦੇ ਦਿੱਤੀ ਆ।
ਹਾਂ, ਠੀਕ ਹੈ। ਸੱਤ ਕਿਲੋ ਬਾਈ ਕਹਿੰਦਾ ਪੱਕਾ ਲਾ ਲੇ, ਤੇ ਉਹਨਾਂ ਨੇ ਬਣਾਈ ਆ, ਤੇ ਗ- ਸਾਡੇ ਲਈ ਕੋਈ ਗਰੰਟੀ ਨਹੀਂ।
ਪਰ ਆਂਦੇ ਵੀ ਨਿਕਲਣੀ ਜ਼ਰੂਰ ਹੈ, ਪਰ ਅਸੀਂ ਖਾਲੀ ਕਰਕੇ ਪਾਈ ਤੇ ਖਾਲੀ ਕਰਕੇ ਠੀਕ ਹੈ ਨਾ ਬਣੀ ਤੇ ਠੰਡੀ ਠੰਡੀ ਬੜੀ, ਸੱਤ ਕਿਲੋ ਦੁੱਧ ਭਾਵੇਂ ਇਦਾਂ ਥੱਲੇ ਬਹਿ ਜਾਓ ਵੀ ਇੰਨੀ ਠੰਡੀ।
ਠੀਕ ਹੈ। ਆਹ ਠੀਕ ਹੈ, ਸੱਤ ਕਿਲੋ ਦੁੱਧ ਪਹਾੜੇ ਤੇ।
ਪਹਾੜੇ ਤੇ ਮਿਲਦੀ ਜੇ ਸੱਤ ਕਿਲੋ ਦੁੱਧ, ਵੱਡੀ ਝੋਟੀ ਗਾਂ ਰਗਮਰ ਲਾਉਣ ਵਾਲੀ ਆ।
ਹਾਂਜੀ ਹਾਂਜੀ। ਇੱਕ ਰੰਗ ਕਾਲੀ ਵਿੱਚ ਹਰਿਆਣੇ ਆਂਦੀ ਆਪਾਂ।
ਵਧੀਆ। ਤੇ ਇੱਕ ਲੱਖ ਚਾਲੀ ਦੀ ਗਈ ਬਾਈ ਨਾਲ ਆਪ ਹੀ ਆਂਦੀ ਸੀ।
ਪਹਿਲੇ ਸੂਏ ਹਰਿਆਣੇ ਆਂਦੀ, ਦੂਜੇ ਸੂਏ ਸੂਈ ਵੀ ਜੀ ਪਿਛਲੇ ਸੂਏ।
ਠੀਕ ਹੈ ਬਾਈ, ਵਧੀਆ ਜੀ। ਟੈਗ ਟੂਗ ਪੂਰੇ ਪਏ ਆ, ਸਰਚ ਕਰ ਸਕਦਾ।
ਹਾਂਜੀ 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 ਹਾਂਜੀ।
ਵੀਰ ਇਹ ਜਿਹੜਾ ਇਹਦਾ ਟੈਗ ਪਿਆ, ਕੋਈ ਸਰਚ ਮਾਰ ਕੇ ਵੇਖ ਲੈ ਵੀ ਕਿੱਦ- ਕਿਹੜੇ ਇਲਾਕੇ ਦੀ ਜਿਹੜੀ ਗੱਲ।
ਕਿਹੜੇ ਇਲਾਕੇ। ਸਹੀ ਗੱਲ ਆ, ਵੱਡੀ ਝੋਟੀ, ਪਿੱਠ ਪੁੜਾ ਪੂਰਾ ਤੜਾ, ਵਧੀਆ। ਤੋਰ ਤੂਰ ਵੇਖ ਲਓ, ਵੱਡੀ ਝੋਟੀ ਬ੍ਰਾਂਡ ਆ ਅੱਜ।
ਇਹਦਾ ਡੱਬਾ ਜੇ ਵੀਰ, ਜੇ ਟੀਕਾ ਲੱਗ ਜੇ ਟੀਕਾ ਲੱਗਾ ਨਿਕਲ ਆਈ ਤੇ ਚਲੋ ਇਹ ਵੀ ਗਾਂ ਫੇਰ ਰਗਮਰ ਲਾਉਣ ਵਾਲੀ।
ਸਹੀ। ਹਾਂ, ਸਹੀ ਗੱਲ।
ਤੇ ਪਰ ਵੀਰੇ ਬਿਲਕੁਲ ਭਾਅ ਨਾ ਦੇਣੀ, ਅਸੀਂ ਮੁੱਲ ਕਰਨਾ ਖਾਲੀਆਂ ਦਾ ਹੀ ਜਿਹੜੀ ਗੱਲ ਆ।
ਹਾਂ, ਤੇ ਕੀ ਮੁੱਲ ਬਾਈ ਇਹਦਾ?
ਠੰਡੀ ਵੀਰ ਬੜੀ ਫਿਰ ਇਹ, ਇੰਨੀ ਠੰਡੀ ਆ ਵੇ, ਧਾਰ ਤੇ ਝੋਟੀ ਮਿਲਦੀ ਇਸ ਤਰ੍ਹਾਂ ਹੀ ਧਾਰ ਤੇ ਇਦਾਂ ਹੀ ਮਿੰਟ ਤੋਂ ਪਹਿਲਾਂ ਪਸ਼ੂ ਵੀ ਹੋਣੇ
ਆ ਸਹੀ ਗੱਲ ਬਾਈ ਜੀ। ਧਾਰ ਦੇ ਹੀ ਪਹਾੜੇ ਦੇ ਮਿਲ ਪੈਂਦੀ। ਕਰਿਓ। ਲੈ, ਪੂਰੀ ਠੰਡੀ ਤੇ ਖੂਬੀਆਂ ਹਰਿਆਣੇ ਝੋਟੀਆਂ ਦੀਆਂ ਤੇ।
ਮਿੰਟ ਤੋਂ ਪਹਿਲਾਂ ਸਮਾਰਟ ਹੋ ਜੂ।
ਕਿਉਂ ਢਿੰਗ ਬਾਈ?
ਹਾਂਜੀ, ਜੋ ਲੈਣਾ ਉਟਾਈ ਨਾ ਉਟਾਈ।
ਗੱਲ ਹੀ ਕੋਈ ਨਹੀਂ। ਅੱਠ ਕਿਲੋ ਦੁੱਧ ਆ ਪੱਕਾ, ਪਰ ਅਸੀਂ ਸੱਤ ਕਹਿ ਕੇ ਦਵਾਂਗੇ।
ਹਾਂ, ਸੱਤ ਕਿਲੋ।
ਦੋ ਮਹੀਨੇ ਤੋਂ ਸਿਰਫ ਥੋੜੇ ਦਿਨ ਘੱਟ ਆ, ਪਰ ਅਸੀਂ ਦੇਣੀ ਖਾਲੀ ਕਰ।
ਹਾਂ, ਖਾਲੀ ਕਰਕੇ।
ਤੇ ਹਾਂ ਨਾ ਹੀ ਝੋਟੀ ਕਿੰਨੇ ਦੀ ਫੜਾ ਦੇਣੀ ਆ? ਪਚਵੰਜਾ ਹਜ਼ਾਰ,
ਪਚਵੰਜਾ ਦੀ
ਯਾਰ ਫੋਨ ਕਰ ਦਾਂਗੇ।
ਪਚਵੰਜਾ ਹਜ਼ਾਰ,
ਹਜ਼ਾਰ ਹੀ ਕਰ।
ਯਾਰ, ਪੰਜ ਪੰਜ ਦਵਾਂ ਦਾ।
ਬੜੀ
ਚੁਰੰਜਾ ਦੀ ਝੋਟੀ
ਠੀਕ ਹੈ ਜੀ, ਚੁਰੰਜਾ
ਆ ਦੋ ਦੀ ਪੰਜ ਪੰਜ।
ਜੇ ਜੇ ਵੀਰ ਸਾਡੇ ਅੱਜ ਮੁੱਲ ਚੰਗੇ ਲੱਗਦੇ ਆ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਕੇ
ਹਜ਼ਾਰ ਦੀ। ਹਾਂ ਹਾਂ, ਤੇ
ਪਿਆਰ ਦਿਆ ਕਰੋ,
ਵੀਰ ਦੱਸੇ।
ਚੁਰੰਜਾ ਹਜ਼ਾਰ ਦੀ ਵੱਡੀ।
ਪਿਆਰ ਪਿਆਰ
ਪਿਆਰ ਦੇਈਓ ਪਿਆਰ,
ਸਹੀ ਗੱਲ ਹੈ, ਸਹੀ ਗੱਲ, ਸਹੀ ਗੱਲ।
ਬੰਬ ਕਰ ਦਾਂਗੇ ਵੀਰ
ਆ ਗਾੜੀ
ਤੇ ਆ ਬਾਈ ਕੋਲ ਝੋਟੀਆਂ ਸੋਹਣੀਆਂ ਤੇ ਝੋਟਾ ਮਾਲੀ।
ਝੋਟੀ ਵਾਲੇ।
ਗਾੜੀ ਮਾਲੀ ਆ ਬਾਹਰ।
ਇੱਕ ਮਾਲੀ ਵਿਖਾਉਂਦੇ ਵੀ ਚੰਗਾ ਵੀ
ਠੀਕ ਹੈ, ਲਿਆਓ ਲਿਆਓ।
ਕਿਆ ਕੱਢ ਕੇ ਸ਼ੇਰ ਬਾਹਰ। ਬਹੁਤ ਚੰਗਾ ਵੀਰ ਜੀ ਝੋਟਾ।
ਗਾੜੀ ਵਿੱਚ ਹੈਗਾ ਮਾਲੀ।
ਮੈਂ ਸ਼ੱਬੂ ਪਾਲਿਆ ਵੀਰ, ਵੇ ਵੀਰ
ਦੇਖੋ, ਠੰਡਾ ਨੀਲੀ ਦਾ, ਪਿਓਰ ਨੀਲੀ ਦਾ।
ਠੀਕ ਹੈ। ਆ ਜੇ ਨੀਲੀ ਦਾ ਮਾਲੀ ਆਇਆ ਬਾਈ ਕੋਲ, ਬਹੁਤ ਸੋਹਣਾ, ਸੁੰਦਰ, ਵਧੀਆ। ਤੋਰੋ ਬਾਈ, ਤੋਰੋ।
ਪਿਓਰ ਨੀਲੀ ਦਾ ਮਾਲੀ ਆ ਵੀਰ। ਤੇ ਇਹਦੇ ਬੱਚੇ ਵੀ ਵਿਖਾਵਾਂਗੇ, ਜਿਹੜਾ ਇਹਦਾ ਅਸੀਂ ਬੱਚਾ ਲਿਆ ਆ।
ਹਾਂਜੀ ਹਾਂਜੀ
ਆਪਣੇ ਕੋਲ ਇਹ ਆਏ ਨੂੰ ਮਾਲੀ ਹੋ ਗਿਆ ਕੋਈ ਛੇ ਮਹੀਨੇ, ਤੇ ਵਧੀਆ ਰੇੜੇ ਤੇ ਚੱਲਦਾ ਵਾ, ਤੇ ਕੋਈ ਗੱਲ ਨਹੀਂ।
ਹਾਂ, ਠੀਕ ਹੈ, ਠੀਕ ਹੈ, ਠੀਕ ਹੈ।
ਜਿਹੜੀ ਗੱਲ ਆਪਣੇ ਕੋਲ ਕਟਾ ਗਾੜੀ ਤਿਆਰ ਹੈ ਛੋਟਾ ਬੱਚਾ, ਤੇ ਅਸੀਂ ਰੇੜੇ ਉਹ ਪਾ ਲਿਆ, ਤਾਂ ਕਰਕੇ ਦੇ ਦੇਣਾ ਜਿਹੜੀ
ਕਟਾ ਤੇ ਕੱਟੀ ਵੀ ਹੈਗੀ ਹੈ ਜੀ।
ਹਾਂਜੀ, ਕੱਟੀ ਵੀ ਇਹਦੀ
ਗੱਲ ਹੈ।
ਠੀਕ, ਕੱਟੀ ਵੀ ਹੈਗੀ।
ਹੈਗੀ, ਕੱਟੀ ਵੀ ਹੈਗੀ ਇਹਦੀ।
ਠੀਕ, ਵੇਖੋ ਮਾਲੀ, ਅੱਖ ਉੱਖ ਵੇਖੋ, ਬਹੁਤ ਸੋਹਣਾ ਮਾਲੀ।
ਕੋਈ ਇਹ ਨਾ ਆਖੇ ਵੀ ਜਾਂ ਕੋਈ ਖਰਾਬ ਕਰਦਾ, ਕਿਹੜੀ ਗੱਲੋਂ ਦੇਣਾ।
ਹਾਂ,
ਠੰਡਾ ਐਡਾ,
ਸਾਰੇ ਮੂੰਹਾਂ ਵਿੱਚ ਛਿੱਗਾ ਜੇ, ਛਿੱਗਾ ਜੇ,
ਛੇਗਾ ਕਰ ਦੇਣਾ। ਠੀਕ ਹੈ,
ਇਹ
ਛਿੱਗਾ ਜੇ।
ਠੰਡਾ ਆ।
ਰੇੜਾ ਰੇੜਾ ਲੱਦ ਕੇ
ਇਹ ਖਿਲਾਰ ਭਾਈ, ਖਿਲਾਰ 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 ਦਿਓ। ਟੈਸਟੀਕਲ ਚੈੱਕ ਕਰ ਲਓ।
ਅਸਾਂ ਸੁੱਟ ਦਈਏ ਨਾ ਪੈ ਉੱਥੇ ਪੈਲੀ ਚ, ਆਪੇ ਆਪੇ ਘਰ
ਆਹ ਵੇਖ ਲਓ, ਟੈਸਟੀਕਲ ਚੈੱਕ ਕਰੋ, ਬਹੁਤ ਸੋਹਣਾ ਮਾਲੀ, ਵਧੀਆ।
ਰੇੜਾ ਲੱਦ ਕੇ ਘੰਟਾ ਇੱਕ ਖਿਲਾਰ ਦੇ ਉੱਥੇ ਜਿੱਥੇ ਮਰਜੀ।
ਇਹ ਤੋਂ ਪਛਾਣ ਹੁੰਦੀ ਹੈ ਮਾਲੀ ਦੀ। ਵਧੀਆ, ਹਾਂਜੀ,
ਇੱਕ ਰੇੜਾ ਲੱਦ ਕੇ ਪੱਠਿਆਂ ਨਾਲ ਘੰਟਾ ਖਿਲਾਰ ਦੇ, ਉੱਥੇ ਖਲੋਤਾ ਰਹੂ, ਕਾਹਲਾ ਪੈਣ ਵਾਲਾ ਨਹੀਂ।
ਠੀਕ ਹੈ ਬਾਈ ਜੀ, ਠੀਕ ਜੀ।
ਐਡਾ ਜ਼ਬਰ ਮਾਲੀ ਹੈ।
ਯਾਰ ਮਾਲੀ ਜਾਂਦਾ ਬਾਈ ਨੀਲੀ ਦਾ।
ਰੇੜਾ
ਠੀਕ ਹੈ,
ਵੀਰ ਜੀ, ਇੱਥੇ ਬ- ਇੱਥੇ ਬੰਦ,
ਮਜ਼ਬੂਤ ਹੋਵੇ, ਜੋ ਮਰਜ਼ੀ ਭਾਵੇਂ ਲੱਦੀ ਫਿਰੋ।
ਠੀਕ ਹੈ
ਇੱਥੇ ਬੰਦ ਮੜਾਇਆ।
ਨਹੀਂ, ਕੋਈ ਨਹੀਂ, ਬੰਦ ਕਰ ਲਓ ਵੀ ਜੀ, ਮੁੱਲ ਇੱਥੇ ਕਰ ਲਓ।
ਬਾਈ ਜੀ, ਠੀਕ ਹੈ। ਦਾਜ ਮੁੱਲ।
ਮੁੱਲ ਵੀਰ ਇਹਦਾ ਦੇਣ ਲੈਣ ਕਰਾਂਗੇ। ਇਹਦਾ ਬੱਚਾ ਪਹਿਲਾਂ ਵਿਖਾ ਦਈਏ। ਆਹ
ਹਾਂਜੀ,
ਆਹ ਕੱਟੀ ਇਹਦੀ ਜੇ।
ਬੱਚਾ ਪਾਇਆ ਜੇ, ਆਹ ਕੱਟੀ, ਆਹ ਕੱਟੀ ਪਵਾਈ।
ਆ ਇਹ ਕਿੰਨੇ ਸੱਤਾਂ ਮਹੀਨਿਆਂ ਦੀ, ਛੇ ਸੱਤਾਂ ਦੀ ਹੈਗੀ। ਵਧੀਆ। ਆਹ ਵੇਖੋ ਅੱਖ ਉੱਖ ਕੱਟੀ ਦੀ ਵੇਖੋ, ਬਹੁਤ ਸੋਹਣੀ ਅੱਖ ਕੱਟੀ,
ਹਾਂਜੀ,
ਇਹ ਮਹੀਨੇ ਰਹਿਣ ਤਾਂ ਕੱਟੀ ਕਰਦੀ ਵਧੀਆ।
ਕਿਆ ਬਾਤ ਹੈ, ਪੂਰੀ ਵਧੀਆ। ਓਏ ਦੇਖੋ ਕੱਟੀ ਪੂਰੀ ਵਧੀਆ, ਪੂਰੀਆਂ ਖੂਬੀਆਂ ਕੱਟੀ ਦੇ ਵਿੱਚ, ਵਧੀਆ, ਸਾਰੀਆਂ ਨਿਸ਼ਾਨੀਆਂ ਹੈਗੀਆਂ।
ਇਹ ਸਾਰਾ ਮਈਆ ਵੀ ਦੁੱਧ ਛੱਡ ਕੇ ਪਾਲੀ ਆ। ਆਹ ਕੱਟੀ ਕਿਸੇ ਨੇ ਕਹਿਣਾ ਕਿੰਨੇ ਚਿਰ ਦੀ ਹੋਊਗੀ, ਤੇ ਢਾਈਆਂ ਤਿੰਨਾਂ ਮਹੀਨੇ ਦੀ ਕੱਟੀ ਪਾਲੀ ਆ।
ਹਾਂ, ਠੀਕ ਹੈ, ਠੀਕ ਹੈ, ਵਧੀਆ ਕੱਟੀ।
ਕੱਟੀ ਆ ਦੁੱਧ ਛੱਡਿਆ ਵੀ ਜੀ, ਮਾਂ ਮਾਂ ਜੁਮਿਆ ਮਾਂ।
ਹਾਂਜੀ, ਅਤੇ
ਠੀਕ ਹੈ,
ਦੱਸਾਂ ਵੀ ਜੀ ਮੁੱਲ ਦਾ।
ਹਾਂਜੀ,
ਮੁੱਲ ਵੀਰ ਝੋਟੇ ਦਾ ਦੇਣ ਲੈਣ ਮੁੱਲ ਕਰਾਂਗੇ, ਤੇ ਵੀਰ ਭਰਾ ਝੋਟੇ ਦਾ ਫੋਨ ਉਹੋ ਹੀ ਲਾਵੇ ਜਿਹਨੇ ਘਰ ਰੱਖਣਾ ਆ ਤੇ ਜਾਂ ਜਿਹਨੇ ਮਈਆਂ ਦੇ ਵਿੱਚ ਰੱਖਣਾ।
ਹਾਂ,
ਜਿਹੜੀ ਗੱਲ ਝੋਟਾ ਦੇਣ ਲੈਣ ਜਾਂ ਮੁੱਲ ਕਰਾਂਗੇ, ਜਿੰਨੇ ਦਾ ਝੋਟਾ ਦੇ ਹੀ ਦੇਣਾ।
ਹਾਂਜੀ ਹਾਂਜੀ, ਸਹੀ ਗੱਲ ਜੀ।
ਮੁੱਲ ਕਰੀਏ ਵੀਰ ਪਝੱਤਰ, ਜੋ ਮਰਜੀ ਸੱਤਰ ਹਜ਼ਾਰ ਦਾ ਮਾਲੀ ਐਂਡ ਦਵਾਂਗੇ ਜਿਹੜੀ ਗੱਲ।
ਹਾਂ, ਸੱਤਰ ਹਜ਼ਾਰ ਦਾ ਕਹਿੰਦਾ ਬਾਈ ਕਰਦੀ, ਅਠਾਹਠ ਦਾ
ਛੱਡ ਦਾਂਗੇ ਦੋ ਹਜ਼ਾਰ ਵੀ ਜੀ, ਅਠਾਹਠ ਹੋ ਦਾਂਗੇ, ਅਠਾਹਠ ਦਾ ਦਾਂਗੇ,
ਠਾ ਜਿਹਦੇ ਘਰ ਚਲ ਗਿਆ ਠਾ ਠਾ ਕਰਾ
ਵੇਖ ਲਓ।
ਅਠਾਹਠ ਅਠਾਹਠ
ਦੂਗਾ,
ਅਠਾਹਠ ਹਜ਼ਾਰ, ਅਠਾਹਠ ਹਜ਼ਾਰ ਦੇ ਵਿੱਚ ਬਾਈ ਕਹਿੰਦਾ ਹੁਣ ਕੁੱਖ ਨਹੀਂ, ਅਠਾਹਠ ਹਜ਼ਾਰ ਦਾ ਐਂਡ। ਤੇ ਟੈਸਟੀਕਲ ਚੈੱਕ ਕਰ ਲਓ ਫੇਰ ਇੱਕ ਵਾਰ।
ਐਂਡ ਮਾਲੀ ਦਵਾਂਗੇ।
ਵਧੀਆ ਨਸਲੀ ਮਾਲੀ ਆ ਨੀਲੀ ਦਾ, ਬਹੁਤ ਸੋਹਣਾ ਤੇ ਵਧੀਆ। ਅਠਾਹਠ ਹਜ਼ਾਰ ਦਾ ਬਾਈ ਕਹਿੰਦਾ ਦਵਾਂਗਾ। ਵੱਡਾ ਕੱਦ ਗਾੜ ਪੂਰਾ ਤਗੜਾ ਤਗੜਾ ਮਾਲੀ ਆ, ਜੰਮਿਆ ਪੂਰਾ।
ਹਾਂਜੀ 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 ਹਾਂਜੀ।
ਤਾਂ ਆਖੋ ਫੇਰ ਚੈੱਕ ਕਰਾ ਦਿੰਦੇ ਇੱਕ ਵਾਰ, ਦੇਖੋ
ਮੈਂ ਨਾ ਵੀਰ ਅਸਲੀ ਜ਼ਬਰ ਕਟਾ ਜਿਹਨੂੰ ਕਹਿੰਦੇ।
ਠੀਕ ਹੈ ਜੀ।
ਬਹੁਤ ਵੀਰ ਜੀ ਵੇਖੋ, ਵੇਖੋ ਵੀਰ ਜੀ, ਪੁੱਛ ਚੁੱਕੀ ਦਾ ਸੀਕਰਟ ਆ ਵੇਖੋ।
ਹਾਂ, ਠੰਡਾ ਸੀਲ ਝੋਟਾ।
ਬੜਾ ਠੰਡਾ ਕਟਾ ਤੇ
ਦੇਖੋ ਵੇਖੋ ਪੁੱਛ ਚੁੱਕੀ।
ਠੀਕ, ਕੋਈ ਘੂਰਦਾ ਨਹੀਂ ਕੋਈ, ਐ ਠੰਡਾ।
ਕਟਾ ਪੇਟ ਪੁੱਠਾ ਵੇਖੋ ਕੱਟੇ ਦਾ।
ਵਧੀਆ ਵਧੀਆ ਮਾਲੀ ਸੋਹਣਾ।
ਦੇਖੋ ਕੱਟੇ ਥੱਲੇ ਵਿਖਾਓ, ਥੱਲੇ ਚੀਜ਼ ਆ ਵਿਖਾਓ ਸਾਰੀ।
ਠੀਕ ਹੈ, ਪਿੱਠ ਪੂਰਾ ਪੂਰਾ ਗੁੰਦਿਆ ਗੋਲ ਆ, ਸਾਰੀਆਂ ਨਿਸ਼ਾਨੀਆਂ ਹੈਗੀਆਂ ਇਹ।
ਹਾਂ,
ਲੰਬਾਈ ਲੰਬੋਈ ਵੀਰ ਕੱਟੇ ਦੀ ਪੂਰੀ ਜਿਹੜੀ ਗੱਲ ਹੈ।
ਸਹੀ ਗੱਲ, ਬੱਚਾ ਸਹੀ ਗੱਲ,
ਅਜੇ ਬੱਚਾ ਆ, ਅਜੇ ਇਹਨੇ ਕੱਦ ਵੀ ਕਰਨਾ ਤੇ ਵਜ਼ਨ ਵੀ ਕਰਨਾ
ਸਹੀ ਗੱਲ ਆ।
ਇਹ ਛਿੱਗਾ ਮੂੰਹ
ਕੱਟੇ ਨੇ।
ਅਠਾਹਠ
ਹਾਂਜੀ
ਲਾਓ ਯਾਰ।
ਹਜ਼ਾਰ ਦਾ ਤਾਂ ਆਹ ਹੀ ਕੱਟੀ ਜੇ।
ਹਾਂਜੀ
ਹਾਂਜੀ, ਕੱਟੀ।
ਆਹ ਇਹਦੇ ਬੱਚੇ ਨਿਕਲਦੇ ਵੇਖ ਲਓ, ਬੱਚੇ ਸੋਹਣੇ ਆ।
ਹਾਂਜੀ।
ਠੀਕ, ਤੇ ਆਹ ਬਾਈ ਕੋਲ ਝੋਟੀਆਂ ਤੇ ਕਮਾਲੀ ਆ ਤੇ ਬਹੁਤ ਸੋਹਣੇ ਪਸ਼ੂ ਆ। ਲਾਈਕ ਕਮੈਂਟ ਸ਼ੇਅਰ ਦੱਬ ਕੇ ਕਰੋ ਤੇ ਵਧੀਆ ਵਧੀਆ ਮਾਲ, ਵਧੀਆ ਪਸ਼ੂ ਬਾਈ ਲੈ ਗਿਆ ਆ।
ਬਹੁਤ ਜ਼ਿਆਦਾ ਵੀਰ ਮੈਂ ਆ ਮਹੀਨੇ ਵੀਰ
ਬਹੁਤ ਸੋਹਣੀਆਂ ਝੋਟੀਆਂ, ਪੂਰੇ ਬ੍ਰਾਂਡ ਪੀਸ ਆਉਂਦੇ ਬਾਈ ਨਾਲ ਅੱਜ ਕੱਢ ਕੇ ਤੇ ਥੱਲੇ
ਹਾਂਜੀ ਹਾਂਜੀ।
ਆ ਵੀਰ ਇਹੋ ਜਿਹੇ ਨਗੀਨੇ ਥੱਬਾ ਲਾਇਆ
ਆ।
ਦੇਖੋ ਮਈ ਦੀ ਵੀਰ ਜੀ,
ਮਹੀਨਾ, ਜਿਹਦੇ ਘਰ ਮੈਂ ਚਲ ਗਈ ਇੱਕ ਨਾ ਝੰਡੇ।
ਸਹੀ ਗੱਲ, ਸਹੀ ਗੱਲ, ਸਹੀ ਸਹੀ ਗੱਲ ਬਾਈ, ਸਹੀ ਗੱਲ ਜੀ।
ਥੱਪਾ ਲਾਇਆ, ਥੱਪਾ ਲਾਉਣ ਦੀ ਹੋਰ। ਇਹ ਲੈ ਜੂ ਪੰਜ ਸੱਤ ਦਿਨ।
ਬਹੁਤ ਵਧੀਆ ਪਸ਼ੂ ਬਾਈ ਕੋਲ। ਲਾਈਕ ਕਮੈਂਟ ਸ਼ੇਅਰ ਦੱਬ ਕੇ ਮੇਰੇ ਭਰਾ ਕਰੋ, ਵਧੀਆ।
ਤਿਆਰ ਹੈ, ਕਰੋ ਤਿਆਰ।
ਸਹੀ ਗੱਲ ਜੀ।
ਜਿੰਨੇ ਭੈਣ ਭਰਾ ਨਾਲ ਜੁੜੇ ਆ, ਸਭ ਲਾਈਕ ਕਮੈਂਟ ਸ਼ੇਅਰ ਵੱਧ ਤੋਂ ਵੱਧ ਚੈਨਲ ਨੂੰ ਕਰਿਆ ਕਰੋ ਤੇ ਮਾਲ ਭਾਅ ਤੋਂ ਭਾਅ ਨਾਲ ਜਾਇਜ਼ ਤੋਂ ਜਾਇਜ਼ ਪਾਵਾਂਗੇ।
ਹਾਂਜੀ ਹਾਂਜੀ,
ਗਾਵਾਂ ਚਾਰ ਪੰਜ ਲਈਆਂ ਆ, ਕੱਲ ਨੂੰ ਆ ਜਾਣੀਆਂ।
ਸਹੀ ਗੱਲ, ਸਹੀ ਗੱਲ ਜੀ। ਠੀਕ ਹੈ
ਚੱਲ ਆ ਜਾਓ
ਹਾਂਜੀ ਹਾਂਜੀ।
ਬਾਈ ਜੀ।
ਤੇ ਬਾਕੀ ਫੋਨ ਨੰਬਰ ਆਪਣਾ ਹੈਗਾ ਚੁਰਾਸੀ ਸਤਾਈ ਚਾਲੀ ਸੱਤਰ ਤਰਵੰਜਾ, ਨਾਮ ਮਾਣਾ ਤੇ ਪਿੰਡ ਭੋਮਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ।
ਲਾ ਬੋਲੋ। ਹਾਂਜੀ ਹਾਂਜੀ, ਤੇ ਖਿੱਚੇ ਰੱਖੋ ਬਾਬਾ ਜੀ, ਠੀਕ ਨਾ
ਹਾਂ, ਖਿੱਚ ਕੇ ਆਰਾਮ ਕਰੇ
ਮੈਂ ਨਾ ਗੱਲ
ਸਿੰਘ ਜੀ?
ਪੰਜ ਦੂਜੇ ਦਿਨ ਆਈ ਜਾਓ।
ਠੀਕ ਜੀ,
ਹਾਂਜੀ ਸਤਿ ਸ਼੍ਰੀ।
ਦੋਵਾਂ ਤੁਰੇ ਰਹੋ ਭਾਈ।
ਤੇ ਸਤਿ ਸ਼੍ਰੀ ਅਕਾਲ ਬਾਈ ਜੀ।